ਈਹ ਅਹਨਸ ਸਹਿਜ ਸੁਪਾਏ ਦਰਸਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ ਨੂਰ ਅਰਸਹੁ ਕਰਸਾ ਤਉ ਦੇਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸਾਹ ਸਿਰ ਸਾਹ ਹੰਦੈ ਜਿਸ ਪਾਸ ਬਠੇ ਆ ਸੋਹੀਐ ਸਬਨਾਂ ਦਾ ਵੇਸਾ ਸਜਣ ਸੱਚਾ ਪਾਤ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬੈਠੇ ਆ ਸੋਹੀ ਐ ਸਵਨਾ ਦਾ ਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ ਪੰਜਵਾ ਸਤਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਤਾਰੀ ਪ੍ਰਭ ਰਾਖੀ ਪੈਜ ਹਮਾਰੀ ਸਤ ਗੁਰ ਪੂਰੇ ਬਾਣਾ ਤਾਜਪਿਆ ਨਾਮਰਮਾਣ ਗੋਬਿੰਦਾ ਕਿਰਪਾ ਤਾਰੀ ਪ੍ਰਵ ਰਾਖੀ ਪੈਜ ਹਮਾਰੀ ਹਰ ਕੇ ਚਰਨ ਸਦਾ ਸੁਖ ਦਾਈ ਜੋ ਇਛਾ ਸੋਈ ਫਲ ਪਾਵਹਿ ਬਿਰਥੀ ਆਸ ਨਾ ਜਾਈ ਰਹਾ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਈ ਸੰਤ ਗੁਣ ਗਾਵੇ ਪ੍ਰੇਮ ਭਗਤ ਤਾ ਕਾ ਮਨ ਲੀਣਾ ਪਾਰ ਬ੍ਰਹਮ ਮਾਨ ਭਾਵੇ ਕਾ ਜਸ ਰਵਣਾ ਵਿਖੇ ਠ ਗौरी लाठी ਸੰਗ ਮਿਲਾਏ ਲੀਆ ਮੇਰੇ ਕਰਤੈ ਸੰਤ ਸਾਧ ਭੇ ਸਾਥੀ ਕਰ ਗਹਿਲੀਨੇ ਸਰਬਸ ਦੀਨੇ ਆਪ ਆਪ ਮਿਲਾਇਆ ਕਹ ਨਾਨਕ ਸਰਬ ਥੋਕ ਪੂਰਨ ਪੂਰਾ ਸਤ ਗੁਰ ਪਾਇਆ ਕਰ ਗਹਿਲੀਨੇ ਸਰਬਸ ਦੀਨੇ ਆਪ ਹੈ ਆਪ ਮਿਲਾਇਆ ਕਉ ਨਾਨਕ ਸਰਬ ਥੋਕ ਪੂਰਨ ਪੂਰਾ ਸਤਗੁਰ ਪਾਇਆ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਸਤ ਗੁਰ ਪੂਰੇ ਭਾਣਾ ਤਾ ਜਪਿਆ ਨਾਮ ਰਮਾਣਾ ਗੋਬਿੰਦ ਕਿਰਪਾ ਧਾਰੀ ਪ੍ਰਭ ਰਾਖੀ ਪੈਜ ਹਮਾਰੀ